ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਲਓ ਜੀ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਲਓ ਜੀ, ਆਪਣਾ ਉਹੀ ਡੇਲੀ ਰੂਟੀਨ। ਬਾਈ, ਪਰਸੋਂ ਪੈ ਗਿਆ ਸੀਗਾ ਮੀਂਹ, ਕੱਲ੍ਹ ਦਾ ਦਿਨ ਮਸ਼ੀਨ ਖੜ੍ਹੀ ਆ। ਅੱਜ ਵੱਜ ਗਏ 11:30, 11:30 ਵਜੇ ਆਪਾਂ ਮਸ਼ੀਨ ਫੇਰ ਸਟਾਰਟ ਕਰਤੀ। ਲਾਣ ਠੀਕ ਆ ਬਾਈ, ਸਾਹਮਣੇ ਤੁਹਾਡੇ ਬੈਠੇ ਆ ਛਾਵਾਂ 'ਚ, ਲਾਣੇਦਾਰ ਉੱਧਰ ਬੈਠਾ, ਜੱਸਾ ਵਿੱਕੀ ਚਲਾ ਰਿਹਾ ਮਸ਼ੀਨ, ਖੇਤ ਵਾਲਾ ਉੱਪਰ ਚੜ੍ਹਿਆ ਵਾ। ਪਰ ਇਹ ਬਾਈ ਪੱਟਾਂ ਹੈਗੀਆਂ ਛੋਟੀਆਂ ਛੋਟੀਆਂ, ਪਤਾ ਨਹੀਂ ਲੱਗਦਾ ਕਿਹੜਾ ਖੇਤ ਕਿੱਥੇ ਤੱਕ ਆ। ਰੱਬ ਦੀ ਕਿਰਪਾ ਨਾਲ ਬਾਈ ਕੰਮ ਚੱਲ ਰਿਹਾ ਵਧੀਆ। ਕੰਮ ਰਹਿ ਗਿਆ ਉਰੇ 2 ਕੁ ਦਿਨ ਦਾ। ਅੱਜ ਹੋ ਗਈ ਤਰੀਕ 10 ਅਪ੍ਰੈਲ 2024। ਵਾ 15 ਕੁ ਅਪ੍ਰੈਲ ਤੱਕ ਆਪਾਂ ਬਾਈ ਘਰੇ ਪਹੁੰਚ ਜਾਣਾ। ਅੱਜ ਇੱਕ ਦੋ ਦਿਨ, 2 ਕੁ ਦਿਨ ਲੱਗੂਗੇ ਹੋਰ ਉਰੇ। ਅੱਜ ਦਾ, ਕੱਲ੍ਹ ਦਾ, ਕੱਲ੍ਹ ਨੂੰ ਆਪਾਂ ਨਿਬੇੜ ਦੇਣਾ, ਜਿਹੜਾ ਥੋੜ੍ਹਾ ਮੋਟਾ ਰਹਿ ਜਾਊਗਾ ਉਹ ਆਪ ਹੀ ਵੱਢੀ ਜਾਣਗੇ ਇਹ। ਜਿਹੜਾ ਬਾਈ ਮਸ਼ੀਨ ਚਲਾ ਰਿਹਾ ਉਹਦੇ ਕੋਲ ਇੱਕ ਮਸ਼ੀਨ ਹੈਗੀ ਆ ਆਪਣੀ, ਮਲਕੀਤ ਵਾਲੇ ਕੋਲ 21 ਮਾਡਲ, ਉਹ ਵੱਢ ਲੂਗਾ। ਆਪਾਂ ਬਾਈ ਜਾਣਾ ਘਰੇ, ਪ੍ਰੋਗਰਾਮ ਆ ਕੋਈ, ਉਹ ਵੀ ਦੇਖਣੇ ਜਾ ਕੇ। ਫੇਰ ਆਵਾਂਗੇ ਆਪਾਂ ਬਾਈ ਮੂੰਗੀ 'ਚ। ਜੂਨ ਮਈ ਦੇ ਐਂਡ 'ਚ ਮੂੰਗੀ ਚੱਲ ਪੈਣੀ, ਆਪਾਂ ਲਾਉਣੇ ਆ, ਮਹੀਨਾ ਕੁ ਲਾਵਾਂਗੇ ਘਰੇ ਬਸ। ਆ ਫੇਰ ਵਾਪਸੀ ਕਰ ਦੇਣੀ ਆ ਐਮਪੀ 'ਚ। ਲਓ ਜੀ, ਮੌਸਮ ਹੋ ਗਿਆ ਫੇਰ ਖਰਾਬ। ਟਾਈਮ ਹੋ ਗਿਆ 4 ਵੱਜ ਗਏ ਸ਼ਾਮ ਦੇ, ਕਣੀਆਂ ਪੈ ਰਹੀਆਂ। बाहर पानी गिरा दिया यार फिर। क्या बात है यार, कितने रोज का बताया हुआ है पानी? नहीं नहीं, कितने रोज बताया हुआ? एक दो? ਇੱਕ ਦਿਨ ਦਾ ਦੱਸਿਆ ਵਾ ਬਾਈ। ਕੰਮ ਔਖਾ ਹੀ ਲੱਗਦਾ ਉਰੇ ਵੀ। ਸਾਨੂੰ ਕੰਮ ਰੁੜਦਾ ਤਾਂ ਇਹਨਾਂ ਬੱਦਲ ਆ ਜਾਣਾ ਚੜ੍ਹ ਕੇ। ਦੇਖਦੇ ਆ ਬਾਈ ਕਿਆ ਬਣਦਾ, ਬੱਦਲ ਫੁੱਲ।
ਲਓ ਜੀ, ਮੌਸਮ ਵਿਗੜ ਗਿਆ ਫੁੱਲ, ਕਦੇ ਵੀ ਆ ਸਕਦਾ ਮੀਂਹ ਬਾਈ। ਲੈ ਆਇਆ ਆਪਾਂ ਨੂੰ 7-8 ਕਿਲੋਮੀਟਰ ਹੋਰ ਅੱਗੇ, ਦੇਖਦੇ ਹਾਂ ਕਿੱਧਰ ਨੂੰ ਲੈ ਕੇ ਜਾਂਦਾ। ਮੂੰਗੀ ਦੀ ਬਿਜਾਈ ਦੇਖੋ ਬਾਈ, ਮੂੰਗੀ ਮੂੰਗੀ ਇੱਧਰ ਵੀ, ਇੱਧਰ ਵੀ ਆ ਵੀ ਸਾਰੀ ਮੂੰਗੀ ਖਾਸੀ ਬਿਜਾਈ ਹੋਈ ਵੀ ਆ ਬਾਈ। ਜੱਬਲਪੁਰ 'ਚ ਮੂੰਗੀ ਦੀ ਬਿਜਾਈ ਜ਼ਿਆਦਾ ਹੁੰਦੀ ਆ। ਮੌਸਮ ਬਾਈ ਹੋਇਆ ਵਾ ਫੁੱਲ ਖਰਾਬ, ਦੇਖਦੇ ਆ ਕਿਆ ਬਣਦਾ ਹੁਣ। ਪਹਿਲਾਂ ਇੱਕ ਦਿਨ ਬਾਅਦ ਚੱਲੀ ਆ, ਅੱਜ ਫੇਰ, ਅੱਜ ਚੱਲੀ ਆ ਮਸ਼ੀਨ, ਅੱਜ ਫੇਰ ਮੌਸਮ ਖਰਾਬ ਹੋ ਗਿਆ। ਹੁਣ ਦੇਖਦੇ ਆ ਕਿਆ ਬਣਦਾ। ਮੂੰਗੀ ਦੀ ਬਿਜਾਈ ਚੈੱਕ ਕਰੋ ਜੀ, ਇੱਧਰ ਮੂੰਗੀ, ਇੱਧਰ ਵੀ ਮੂੰਗੀ ਆ, ਦੇਖੀ ਆਓ। ਆ ਇੱਧਰ ਵੀ ਮੂੰਗੀ, ਉਹ ਉੱਪਰ ਆਹ, ਇੱਧਰ ਵੀ ਮੂੰਗੀ, ਮੂੰਗੀ ਮੂੰਗੀ ਹੋਈ ਗਿਆ। ਵੱਢਾਂਗੇ ਮੂੰਗੀ ਆ ਕੇ। ਮਹੀਨੇ ਤੱਕ ਯਾਰਾਂ ਨੇ ਫੇਰ ਵਾਪਸੀ ਕਰ ਲੈਣੀ ਆ ਮੂੰਗੀ ਵੱਢਣ। ਇੱਧਰ ਮੂੰਗੀ, ਇੱਧਰ ਨਹੀਂ ਹੈਗੀ, ਇੱਧਰ ਆ, ਉਹ ਉੱਪਰ ਵੀ ਆ। ਬੱਦਲ ਦੀ ਤਿਆਰੀ, ਮੀਂਹ ਪੂਰਾ, ਮੈਨੂੰ ਲੱਗਦਾ ਵੀ ਇੱਕ ਵਾਰ 'ਚ ਆ ਜਾਣਾ ਕੰਮ, ਜਿਵੇਂ ਇੱਦਣ ਆਇਆ ਸੀ। ਤੇ ਆ ਜਾਣਾ। ਚੱਲ ਇੰਨਾ ਸ਼ੁਕਰ ਹੈ ਰੋਡ ਪੱਕਾ। ਲਓ ਜੀ ਬਾਈ, ਉਰੇ ਆਪਾਂ ਨੂੰ ਕਹਿ ਰਹੇ ਆ 20 ਕਿੱਲੇ, ਬਾਕੀ ਹੁਣ ਰੱਬ ਜਾਣਦਾ 20 ਵਢਾਊਗਾ, ਕਿੰਨੇ ਵਢਾਊਗਾ। ਬੱਦਲ ਪੂਰਾ, ਕਿਣੀਆਂ ਪੈ ਰਹੀਆਂ। ਵੀ ਅੱਜ ਵਢਾਉਂਦਾ ਕਿ 3-4 ਦਿਨ ਚ ਵਢਾਉਂਦਾ 20, ਇਹ ਨਹੀਂ ਪਤਾ ਬਾਈ। ਅੱਜ ਦਾ ਪਤਾ ਕਿੱਥੇ ਵੱਢ ਆਉਣੇ ਆ ਬਾਈ। ਅੱਜ ਤਾਂ ਜੇ ਆਹੀ ਘੇਰਾ ਵੱਢਣ ਦੇ ਦੇਵੇ ਤਾਂ ਹੈ। ਸ਼ਾਮ ਨੂੰ ਉਹਨੇ ਸਲਾਬ ਜੀ ਫੜ ਜਾਣਾ, ਇੰਨੇ 'ਚ ਕੰਮ ਹੋ ਜਾਣਾ ਬਾ। ਕਿਣੀਆਂ ਦੋ ਵਾਰ ਪੈ ਲਈਆਂ ਬਾਈ। ਦੇਖਦੇ ਆ ਕੀ ਕਰਦਾ ਮਾਲਕ। ਆਪਾਂ ਨੂੰ ਆਪਣੀ ਟੈਨਸ਼ਨ, ਮਾਲਕ ਨੂੰ ਬਾਈ ਸਾਰੇ ਦੀ, ਸਾਰੇ ਸੰਸਾਰ ਦੀ ਟੈਨਸ਼ਨ। ਉਹਨੂੰ ਸਭ ਪਤਾ ਕੀ ਚੰਗਾ ਕੀ ਮਾੜਾ। ਆਪਾਂ ਆਪਣੇ ਬਾਰੇ ਕਹੀ ਜਾਂਦੇ ਹਾਂ ਵੀ ਐਂ ਨਾ ਕਰੇ, ਓਂ ਨਾ ਕਰੇ। ਰੱਬ ਨੂੰ ਸਭ ਬਾਰੇ ਪਤਾ ਵੀ ਕਿਹਦੇ ਬਾਰੇ ਤੇ ਚੰਗਾ, ਕਿਹਦੇ ਵਾਸਤੇ ਮਾੜਾ।
ਲਓ ਜੀ, ਮਸ਼ੀਨ ਚੱਲ ਰਹੀ ਆ ਆਪਣੀ। ਕੰਮ ਬਾਬੇ ਦੀ ਕਿਰਪਾ ਨਾਲ ਵਧੀਆ। 20 ਕਹਿ ਰਹੇ ਆ ਬਾਈ, ਦੇਖਦੇ ਆ ਹੁਣ 20 ਨਿਕਲਣਗੇ, ਕਿੰਨੇ ਨਿਕਲਣਗੇ, ਆਪਾਂ ਉਹ ਨਹੀਂ ਕਹਿ ਸਕਦੇ। 20 ਕਹਿ ਕੇ ਲਿਆਏ ਆ ਇਹ। 20 ਕਿੱਲੇ ਵੱਢਣੇ ਇੱਧਰ ਇੱਧਰ ਪੂਰੀ। ਲਓ ਜੀ, ਮੀਂਹ ਹੋ ਗਿਆ ਤੇਜ਼, ਦੇਖਦੇ ਆ। ਆਹ ਨਹੀਂ ਵੱਢ ਹੁੰਦਾ, ਮੁਸ਼ਕਲ ਆ। ਇਹਨਾਂ ਨੂੰ ਬੱਲੀ ਨਰਮ ਪੈ ਜਾਣੀ ਆ, ਸਾਨੂੰ ਇਹ ਵੱਢ ਹੋਣਾ, ਅੱਧੇ ਵਿੱਚ ਚਿੰਡਾ ਜਿਹਾ ਰਹਿ ਜਾਣਾ ਮੈਨੂੰ ਲੱਗਦਾ। ਦੇਖਦੇ ਆ ਬਾਈ ਕੀ ਬਣਦਾ, ਦੱਸਾਂਗੇ ਤੁਹਾਨੂੰ ਕੀ ਰਿਪੋਰਟ ਆ। ਕਿਣੀਆਂ ਪੈਣ ਲੱਗ ਗਈਆਂ ਜ਼ਿਆਦਾ, ਦੇਖਣੀ ਤੁਹਾਨੂੰ ਕਿਵੇਂ ਦਿਖਾਈਏ। ਪਹਿਲਾਂ ਨਾਲੋਂ ਬਲਕਿ ਮੀਂਹ ਜ਼ਿਆਦਾ ਆ ਗਿਆ ਬਾਈ, ਬੱਦਲ ਤੁਹਾਡੇ ਸਾਹਮਣੇ ਆ, ਚੈੱਕ ਕਰੋ। ਲਓ ਜੀ, ਆਹ ਖੇਤ ਤਾਂ ਵੱਢਤਾ ਆਪਾਂ ਖਿੱਚ ਧੂ ਕੇ। ਆ ਵੀ ਹੁਣ ਤਾਂ ਕਿਣੀ ਦੱਬ ਗਈਆਂ, ਆ ਵੀ ਵੱਢ ਦੇਣਾ, ਇਹਦਾ ਵੱਡੇ ਹੋ ਗਿਆ। ਇੱਕ ਖੇਤ ਆ ਇਹ, ਇੱਕ ਉਹ ਹੇਠਾਂ ਵਾਲਾ, ਉਹ ਛੋਟਾ ਜਿਹਾ 30-35 ਡਿਸਮਲ ਦਾ ਉਹ ਹੇਠਾਂ। ਆਹ ਤਿੰਨ ਘੇਰੇ ਵੱਢ ਕੇ ਜਾਵਾਂਗੇ ਹੁਣ ਆਪਾਂ। ਸਾਰਾ ਛੋਟੇ ਛੋਟੇ ਹੀ ਆ, ਇਹਨਾਂ ਦਾ ਕੀ ਟਾਈਮ ਲੱਗਣਾ। ਆਹ ਵੱਢ ਕੇ ਫੇਰ ਲੈ ਜਾਂਗੇ ਇੱਧਰ ਹੀ, ਜਿੱਧਰੋਂ ਆਏ ਆਪਾਂ। ਕਹਿ ਕੇ 20 ਕਿੱਲੇ ਲਿਆਏ ਤੇ ਤਿੰਨ, ਇੱਕ, ਡੇਢ, 4.5, 6-7, 6-7 ਵੀ ਨਹੀਂ ਆਉਣੇ ਬਾਈ, ਆ ਤਾਂ ਛੋਟੇ ਛੋਟੇ ਹੀ ਨੇ। ਮੁਸ਼ਕਲ ਹੈ ਇਹਨਾਂ ਦਾ ਕੰਮ, ਬਾਹਲਾ ਝੂਠ ਬੋਲਦਾ ਜੀ ਆਪਾਂ। ਏਜੰਟ ਫੜਨਾ ਪੈਣਾ ਮੈਨੂੰ ਲੱਗਦਾ ਜਾ ਕੇ। ਕਹਿੰਦਾ 20 ਕਿੱਲੇ ਵੱਢਣੇ ਆ, ਵੱਧ ਤੇ ਵੱਧ 6, 7, 7 ਹੋ ਜਾਣਗੇ ਬਾਈ, ਵੱਧ ਤੇ ਵੱਧ। ਉਹਦੇ ਆਪਾਂ ਮਸ਼ੀਨ ਲੈਣੀ ਆ ਡੇਰੇ ਤੇ, ਇਹ ਕਹਿੰਦਾ ਉਰੀ ਖੜਾਉਣੀ ਆ। ਉਰੇ ਬਾਈ ਆਪਾਂ ਰਿਸਕ ਨਹੀਂ ਲੈਂਦੇ, ਰਾਤ ਨੂੰ ਮੀਂਹ ਜ਼ਿਆਦਾ ਆ ਗਿਆ ਫਿਰ ਖੜੀ ਰਹੂ ਖੇਤ 'ਚ, ਗੜਬੜ ਹੋ ਜੂ ਫਿਰ। ਲਓ ਜੀ, ਖਿੱਚ ਧੂ ਕੇ ਕੰਮ ਕਰੇ ਲਈ ਰਾਤ ਆਪਾਂ ਨੇ। ਚੱਲਦੀ ਆ ਵਾ ਹੁਣ ਜਿਹੜਾ ਹੈਗਾ ਉਹਦੇ ਆਪਾਂ ਵੱਢ ਕੇ ਜਾਵਾਂਗੇ। ਫਿਰ ਰਹਿ ਗਿਆ ਇੱਕ ਘੇਰਾ ਆਹ, ਜਿਹਦੇ ਚੱਲਦੀ ਆਹ ਵਾਲਾ, ਇੱਕੋ ਹੇਠਾਂ ਵਾਲਾ। ਆਹ ਉੱਪਰ ਵਾਲਾ ਬਾਈ ਵੱਢ ਹੋ ਗਿਆ ਜਿਹੜਾ ਪਹਿਲਾਂ ਦਿਖਾਇਆ ਤੁਹਾਨੂੰ। ਵੱਢ ਕੇ ਫਿਰ ਆਪਾਂ ਚੱਲਦੇ ਆਂ। ਲਓ ਜੀ, ਮਸ਼ੀਨ ਲਿਆਂਦੀ ਟਿਕਾਣੇ ਤੇ ਆਪਾਂ ਨੇ।
आज कितने एकड़ हो गई?
ਹਾਂਜੀ?
आज कितने एकड़ हो गई?
आज काट दिए 16 एकड़।
16?
जी। अभी भी सफाई 12 ਵਜੇ ਤੋਂ ਚੱਲੀ ਆ ਦਾਦਾ, 12 ਵਜੇ ਚਲਾਈ ਗਾੜੀ। ਹੋ ਦਾਦਾ ਜਾਣਾ।
आओ।
ਲਗਾਨਾ ਡੋਰੀ।
पूछ है डोरी को और खींच के ला।
ਬਾਈ ਬਲੋਰ ਲੱਗਿਆ ਮਾਰਨ, ਬਲੋਰ ਮਾਰ ਕੇ ਕਰਕੇ ਸਾਫ ਸਵੇਰ ਜੋ ਤਿਆਰੀ ਕਰ ਦੇਣੀ ਇਹਦੀ ਆਪਾਂ ਨੇ। ਟਾਈਮ ਤਾਂ ਭਾਈ ਹਜੇ ਕੁਛ ਵੀ ਨਹੀਂ ਹੋਇਆ, ਟਾਈਮ ਮੁੰਡਾ ਦਾ 7 ਕੁ ਵਜੇ ਹੋਣੇ ਆ ਹਜੇ। ਕਣੀਆਂ ਪੈਣ ਨਹੀਂ ਤਾਂ ਹੈਗਾ ਦੀ ਬਾਈ ਕੰਮ, ਤਾਂ ਕਣੀਆਂ ਪੈਰ ਕਰਕੇ ਨਰਮ ਹੋ ਗਿਆ ਕੰਮ। ਉਹ ਕਹਿੰਦੇ ਵਢਾਉਣੀ ਨਹੀਂ ਹਜੇ, ਵਢਾ ਕੇ ਤਾਂ ਦੇਖ ਲਓ, ਜਾਂ ਤਾਂ ਉਹ ਨੁਕਸਾਨ ਹੋਊਗਾ ਦੱਸ ਦਿਓ, ਨਹੀਂ ਕਹਿੰਦੇ ਸਵੇਰੇ ਵਢਾਉਂਗੇ। ਅਸੀਂ ਕਿਹਾ ਚਲੋ ਮਰਜ਼ੀ ਹੈ। ਲਓ ਜੀ, ਅੱਜ ਦਾ ਬਲੌਗ ਆਪਣਾ ਇੱਥੇ ਹੀ ਹੁੰਦਾ ਸਮਾਪਤ ਆ। ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਰਾ ਬਲੌਗ ਦੇਖਿਆ ਤੇ ਕਮੈਂਟ ਕਰਕੇ ਦੱਸਿਓ ਕਿਵੇਂ ਲੱਗਾ ਬਲੌਗ। ਲਓ ਜੀ, ਮਿਲਦੇ ਹਾਂ ਕੱਲ੍ਹ ਕਿਸੇ ਹੋਰ ਨਵੀਂ ਵੀਡੀਓ 'ਚ। ਧੰਨਵਾਦ।